ਜੀ ਸਾਡੀਆਂ ਸਪੈਸ਼ਲ ਪਿੰਨੀਆਂ, ਖਸਖਸ ਵਾਲੀਆਂ ਪਿੰਨੀਆਂ ਜੀ। ਇਹਦੇ ਵਿੱਚ ਆਪਾਂ ਕਣਕ ਦੇ ਆਟੇ ਦੀ ਥਾਂ ਤੇ ਛੋਲਿਆਂ ਦਾ ਆਟਾ ਯੂਜ਼ ਕੀਤਾ ਅਤੇ ਬਾਕੀ ਖਸਖਸ ਵਿੱਚ ਵੀ ਪਾਈ ਹੈ ਅਤੇ ਕੁਝ ਜੋ ਡਰਾਈ ਫਰੂਟ ਸੀ, ਉਹ ਵੀ ਆਪਾਂ ਇਹਦੇ ਵਿੱਚ ਵਧਾਏ ਨੇ। ਜੇ ਕੋਈ ਭੈਣ ਭਰਾ ਇਹਦੇ ਵਿੱਚ ਖੋਆ ਪਵਾਉਣਾ ਚਾਹੁੰਦਾ ਹੋਵੇ ਤਾਂ ਖੋਆ ਵੀ ਪੈ ਜਾਊਗਾ। ਇਹਨਾਂ ਪਿੰਨੀਆਂ ਦਾ ਰੇਟ ਹੈ ਜੀ ਸੱਤ ਸੌ ਰੁਪਏ ਦੀਆਂ ਇੱਕ ਕਿਲੋ ਤੇ ਤੇਤੀ ਸੌ ਦੀਆਂ ਪੰਜ ਕਿਲੋ ਜੀ। ਸੋ ਜਿਨ੍ਹਾਂ ਭੈਣਾਂ ਭਰਾਵਾਂ ਨੂੰ ਜ਼ਰੂਰਤ ਹੋਵੇ, ਕੋਈ ਸਪੈਸ਼ਲ ਹਟ ਕੇ ਪਿੰਨੀਆਂ ਦਾ ਟੇਸਟ ਕਰਨਾ ਚਾਹਵੇ, ਸਪੈਸ਼ਲ ਪਿੰਨੀਆਂ ਸਾਡੇ ਕੋਲੋਂ ਆਰਡਰ ਤੇ ਮੰਗਵਾ ਸਕਦਾ ਹੈ ਅਤੇ ਆਰਡਰ ਕਰਨ ਤੋਂ ਪਹਿਲਾਂ ਇੱਕ ਵਾਰੀ ਪਚਾਨਵੇਂ ਨੌਂ ਇੱਕ ਦੋ ਤਿੰਨ ਜ਼ੀਰੋ ਇੱਕ ਛੇ ਤੇ ਜ਼ਰੂਰ ਦੱਸਿਆ ਜਾਵੇ ਕਿ ਕਿੰਨੀਆਂ ਪਿੰਨੀਆਂ ਦੀ ਜ਼ਰੂਰਤ ਹੈ। ਸੋ ਦੋਸਤੋ, ਇਹ ਸਪੈਸ਼ਲ ਪਿੰਨੀਆਂ ਜੋ ਕਿ ਆਪਾਂ ਖਸਖਸ ਅਤੇ ਜ਼ਿਆਦਾ ਡਰਾਈ ਫਰੂਟ ਪਾ ਕੇ ਅਤੇ ਛੋਲਿਆਂ ਦਾ ਆਟਾ ਪਾ ਕੇ ਤਿਆਰ ਕੀਤੀਆਂ ਹਨ ਜੀ।